ਫਿਰੋਜ਼ਪੁਰ ਦੇ ਪਿੰਡ ਕੁੰਡੇ ਵਿੱਚ ਹੋਇਆ ਗੁੰਡਾਗਰਦੀ ਦਾ ਨੰਗਾ ਨਾਚ।
ਫਿਰ ਇਹ ਰਾਤ 10 ਵਜੇ ਦੇ ਕਰੀਬ ਆਏ ਆ, 9:30 10 ਵਜੇ। ਅਸੀਂ ਤਾਂ ਘਰਾਂ ਚੋਂ ਨਿਕਲੇ ਨਹੀਂ ਡਰਦੇ। ਸਾਰਿਆਂ ਕੋਲੇ ਗੋਲੀਆਂ ਸੀ, ਸਾਰੇ ਪਿਸਟਲ ਸੀ, ਮੰਨ ਲਾ ਨੰਗੇ ਹਥਿਆਰ ਲੈ ਕੇ ਆਏ ਸੀ, ਰੱਜੇ ਸੀ ਗੋਲੀ ਸਿੱਕੇ ਦੇ, ਨਸ਼ੇ ਪੱਤੇ ਵਾਲੇ ਮੁੰਡੇ ਸੀ ਸਾਰੇ।
ਆ ਘਰੇ ਫਾਇਰ ਕੱਢ ਤੇ ਗਏ ਜੀ।
ਬੰਦ ਪਏ ਘਰ ਵਿੱਚ ਦਾਖਲ ਹੋ ਕੇ ਘਰੇਲੂ ਸਮਾਨ ਦੀ ਕੀਤੀ ਗਈ ਭੰਨ ਤੋੜ।
ਆਂਢ ਗੁਆਂਢ ਵੀ ਬੱਚੇ ਸੀ ਸਾਰਿਆਂ ਦੇ, ਹੁਣ ਕਿਵੇਂ ਸੀ ਤੇ ਵਾਰਨਿੰਗ ਦਿੰਦੇ ਸੀ, ਆਜੋ ਜਿੰਨੇ ਆਜੋ। ਜਰਾ ਦੱਸ ਕੇ ਆਉਂਦੇ ਜਾਂ ਗੱਲ ਕਰਦੇ, ਫਿਰ ਪਿੰਡ 'ਚ ਅਸੀਂ ਲੰਘਣ ਕਿਵੇਂ ਦਿੰਦੇ? 10 ਵਜੇ ਦਾ ਟਾਈਮ ਸੀ ਰਾਤ ਦਾ।
ਪਰਿਵਾਰ ਵੱਲੋਂ ਗੋਲੀਆਂ ਚੱਲਣ ਦੇ ਵੀ ਲਗਾਏ ਗਏ ਆਰੋਪ।
ਇੱਥੇ ਗੋਲੀਆਂ ਚੱਲੀਆਂ ਦੇਖੀਆਂ, 30-40 ਜਣੇ ਸੀਗੇ।
ਕਿੰਨੀਆਂ ਗੋਲੀਆਂ?
ਵਾਧੂ ਗੋਲੀਆਂ ਚੱਲੀਆਂ।
ਮਾਮਲਾ ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ ਅਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇੱਕ ਪਾਸੇ ਪ੍ਰਸ਼ਾਸਨ ਵੱਲੋਂ ਸੁਰੱਖਿਆ ਨੂੰ ਲੈ ਕੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਦੂਜੇ ਪਾਸੇ ਲਗਾਤਾਰ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲਾ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਦੇ ਪਿੰਡ ਕੁੰਡੇ ਤੋਂ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਘਰ ਦੇ ਮਾਲਕ ਅਮਰੀਕ ਸਿੰਘ ਨੇ ਦੱਸਿਆ ਕਿ ਅਸੀਂ ਲੋਹੜੀ ਦੇ ਤਿਉਹਾਰ ਤੇ ਆਪਣੀ ਲੜਕੀ ਨੂੰ ਲੋਹੜੀ ਦੇਣ ਗਏ ਹੋਏ ਸੀ ਕਿ ਪੁਰਾਣੀ ਰੰਜਿਸ਼ ਨੂੰ ਲੈ ਕੇ ਸ਼ਹਿਰ ਤੋਂ 20 ਤੋਂ 25 ਬੰਦੇ ਆਏ ਅਤੇ ਘਰ ਦੇ ਤਾਲੇ ਤੋੜ ਕੇ ਅੰਦਰ ਦਾਖਲ ਹੋ ਗਏ ਅਤੇ ਘਰ ਦੇ ਸਮਾਨ ਦੀ ਭੰਨਤੋੜ ਕਰਨੀ ਸ਼ੁਰੂ ਕਰ ਦਿੱਤੀ ਅਤੇ ਸਾਨੂੰ ਆਸ-ਪਾਸ ਦੇ ਲੋਕਾਂ ਨੇ ਫੋਨ ਕਰਕੇ ਘਰੇ ਬੁਲਾਇਆ ਤਾਂ ਦੇਖਿਆ ਕਿ ਘਰ ਦਾ ਸਾਰਾ ਸਮਾਨ ਟੁੱਟਿਆ ਹੋਇਆ ਸੀ ਅਤੇ ਪੀੜਤ ਪਰਿਵਾਰ ਨੇ ਇਹ ਵੀ ਦੱਸਿਆ ਕਿ ਹਮਲਾਵਰਾਂ ਵੱਲੋਂ ਘਰ ਦੇ ਅੰਦਰ ਦਾਖਲ ਹੋ ਕੇ ਗੋਲੀਆਂ ਵੀ ਚਲਾਈਆਂ ਗਈਆਂ ਅਤੇ ਘਰ ਦਾ ਸਮਾਨ ਤੋੜ ਕੇ ਰਫੂ ਚੱਕਰ ਹੋ ਗਏ। ਪੀੜਤ ਪਰਿਵਾਰ ਵੱਲੋਂ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ ਅਤੇ ਪੁਲਿਸ ਨੇ ਮੌਕੇ ਤੇ ਆ ਕੇ ਗੋਲੀਆਂ ਦੇ ਖੋਖਲਿਆਂ ਨੂੰ ਕਬਜ਼ੇ ਵਿੱਚ ਲਿਆ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਅਮਨ ਆ ਜੀ।
ਅਮਨ, ਕਿੱਥੋਂ ਦੇ ਰਹਿਣ ਵਾਲੇ ਹੋ?
ਆਪਾਂ ਕੁੰਡਿਆਂ ਦੇ ਰਹਿਣ ਵਾਲੇ ਜੀ।
ਤੇ ਜਿਹੜੀ ਇਹ ਗੋਲੀ ਚੱਲੀ ਹੈ, ਕੀ ਹੋਇਆ
ਇਹ ਜੀ 6 ਕੁ ਮਹੀਨੇ ਪਹਿਲਾਂ ਵੀ ਸਾਡੇ ਪਿੰਡ ਗੋਲੀ ਚਲਾ ਕੇ ਗਏ ਸੀ, ਉਸੇ ਰੰਜਿਸ਼ ਨੂੰ ਉਦੋਂ ਰਾਜੀਨਾਮਾ ਹੋ ਗਿਆ ਬੰਦਿਆਂ ਨੇ ਪਾ ਪੂ ਕੇ। ਫਿਰ ਇਹ ਰਾਤ 10 ਵਜੇ ਦੇ ਕਰੀਬ ਆਏ ਆ, 9:30 10 ਵਜੇ। ਅਸੀਂ ਤਾਂ ਘਰਾਂ ਚੋਂ ਨਿਕਲੇ ਨਹੀਂ ਡਰਦੇ। ਸਾਰਿਆਂ ਕੋਲੇ ਗੋਲੀਆਂ ਸੀ, ਸਾਰੇ ਪਿਸਟਲ ਸੀ, ਮੰਨ ਲਾ ਨੰਗੇ ਹਥਿਆਰ ਲੈ ਕੇ ਆਏ ਸੀ, ਰੱਜੇ ਸੀ ਗੋਲੀ ਸਿੱਕੇ ਦੇ, ਨਸ਼ੇ ਪੱਤੇ ਵਾਲੇ ਮੁੰਡੇ ਸੀ ਸਾਰੇ।
ਕਿੰਨੇ ਕੁ ਬੰਦੇ ਸੀ?
ਘੱਟ ਤੋਂ ਘੱਟ ਹੋਣੇ ਜੀ 25-30 ਜਣੇ।
ਹਾਂ, ਹਰੇਕ ਹੱਥ ਹਥਿਆਰ ਸੀ?
ਸਾਰਿਆਂ ਕੋਲੇ ਹਥਿਆਰ ਸੀ ਤਕਰੀਬਨ ਜੀ।
ਗੋਲੀਆਂ ਕਿੰਨਾ ਚਲਾਈਆਂ?
ਗੋਲੀਆਂ ਘੱਟ ਤੋਂ ਘੱਟ 25-30 ਫਾਇਰ ਕੀਤੇ ਆ ਜੀ, 25-30 ਫਾਇਰ ਕੀਤੇ ਆ, ਨਾਲ ਕਾਪੇ, ਹਥਿਆਰ, ਸੰਦ ਸਾਰਿਆਂ ਕੋਲ ਹੈਗਾ ਸੀ। ਤਾਂ ਅਸੀਂ ਤਾਂ ਪਿੰਡ ਵਾਲੇ ਨਿਕਲੇ ਨਹੀਂ ਡਰਦੇ। ਫਿਰ ਰਾਤ ਨੂੰ ਜੀ ਉਹ ਟਾਈਮ ਗਲਤ ਸੀ ਤੇ ਆਂਢ ਗੁਆਂਢ ਵੀ ਬੱਚੇ ਸੀ ਸਾਰਿਆਂ ਦੇ, ਹੁਣ ਕਿਵੇਂ ਸੀ ਤੇ ਵਾਰਨਿੰਗ ਦਿੰਦੇ ਸੀ, ਆਜੋ ਜਿੰਨੇ ਆਜੋ। ਜਰਾ ਦੱਸ ਕੇ ਆਉਂਦੇ ਜਾਂ ਗੱਲ ਕਰਦੇ, ਫਿਰ ਪਿੰਡ 'ਚੋਂ ਅਸੀਂ ਲੰਘਣ ਕਿਵੇਂ ਦਿੰਦੇ? 10 ਵਜੇ ਦਾ ਟਾਈਮ ਸੀ ਰਾਤ ਦਾ, ਤਾਂ ਕਰਕੇ ਸਾਡੇ ਕੋਲ ਕੁਝ ਹੋਇਆ ਨਹੀਂ।
ਇਹ ਕਿੱਥੋਂ ਆਏ?
ਇਹ ਸ਼ਹਿਰ ਦੇ ਬਸਤੀਆਂ ਦੇ ਜੀ, ਆਵਾ ਬਸਤੀ ਤੇ ਬੋਰੀਆਂ ਵਾਲੀ ਬਸਤੀ ਦੇ ਸੀ, ਬਾਕੀ ਆਸੇ-ਪਾਸੇ ਬਸਤੀ ਦੇ ਹੋਣੇ ਜੀ।
ਪੁਲਿਸ ਇਹਨਾਂ ਰੋਕਦੀ ਨਹੀਂ ਪੁਲਿਸ?
ਪੁਲਿਸ ਦੇ ਕੋਲੇ ਚੱਕੀ ਫਿਰਦੇ ਆ ਜੀ ਦੋ ਦੋ ਹਥਿਆਰ, ਮਾਵਾਂ ਨੇ ਦੋ ਦੋ ਬੰਦੇ ਰੱਖੇ ਆ, ਜਵਾਕਾਂ ਨੇ ਦੋ ਦੋ ਪਿਸਤੌਲ ਟੰਗੇ ਆ, ਸ਼ਰੇਆਮ ਸ਼ਹਿਰ 'ਚ ਹੈਗੇ ਵਾਧੂ ਜੀ।
ਸ਼ਰੇਆਮ ਗੁੰਡਾ ਕਰਦੇ?
ਗੁੰਡਾਗਰਦੀ ਕੀ ਜੀ, ਪਿੰਡ ਸਾਡੇ ਕੰਮਕਾਰ ਵਾਲੇ ਬੰਦੇ ਜਦੋਂ ਜਾਂਦੇ ਆ ਤੇ ਲੁੱਟ ਖੋਹ ਕਰ ਲੈਂਦੇ ਆ। ਇੱਧਰੋਂ ਝਰਾਲਾਂ ਤੇ ਲੁੱਟ ਲੈਂਦੇ ਆ, ਇੱਕ ਆ ਫਾਟਕਾਂ ਤੇ ਖੜ੍ਹਦੇ ਆ, ਉੱਧਰੋਂ ਆਪਣੇ ਕਿਆ ਨਾਮ ਕਿਲੇ ਵਾਲੇ ਚੌਂਕ 'ਚ ਖੜ੍ਹਦੇ ਆ, ਸਾਰੇ ਚੋਰ ਹੀ ਆ ਜੀ।
ਇਹ ਘਰ ਜਿਹੜਾ ਬੰਦ ਪਿਆ ਸੀ?
ਇਹ ਘਰੇ ਨਹੀਂ ਆਏ ਸੀ ਜੀ, ਇਹ 3-4 ਦਿਨਾਂ ਤੋਂ ਗਏ ਹੋਏ ਸੀ ਕਿਤੇ ਰਿਸ਼ਤੇਦਾਰੀ ਤੇ।
ਹਾਂ ਹਾਂ
ਇਹ ਲੋਹੜੀ ਦੇਣ ਗਏ ਸੀ ਗੁੜੀਆ ਕੋਲੇ। ਇਹਦਾ ਅਸੀਂ ਕੱਲ੍ਹ ਜੀ ਤੜਕੇ ਇਹਨਾਂ ਨੂੰ ਫਿਰ ਬੁਲਾਇਆ ਫੋਨ ਕਰਕੇ, ਫਿਰ ਆਏ ਆ।
ਕਿੰਨਾ ਕੁ ਸਮਾਨ ਤੋੜ ਭੰਨ?
ਤੁਹਾਡੇ ਸਾਹਮਣੇ ਜੀ, ਕੁਛ ਛੱਡਿਆ ਹੀ ਨਹੀਂ ਦਾ ਘਰ ਦੇ ਵਿੱਚ।
ਗੋਲੀਆਂ ਵੀ ਚੱਲੀਆਂ?
ਬਹੁਤ ਜੀਤੀ 35 ਤੋਂ ਜ਼ਿਆਦਾ ਫਾਇਰ ਕੀਤੇ ਹੋਣੇ ਆ। ਅਸੀਂ ਤਾਂ ਕਿਹਾ ਪਤਾ ਨਹੀਂ ਕੋਈ ਜੰਗ ਲੱਗ ਗਈ, ਕਿਉਂਕਿ ਨਾਲ ਇੱਧਰ ਸੀ ਤਾਂ ਪਾਕਿਸਤਾਨ ਵਾਲੇ ਤਾਂ ਬਾਅਦ ਚ ਪਤਾ ਲੱਗਾ ਪਿੰਡ 'ਚ ਸਾਡੇ ਫਾਇਰ ਹੋਈ ਜਾਂਦੇ ਇੰਨੇ।
ਤੇ ਕੋਈ ਪੁਲਿਸ ਵੱਲੋਂ ਆ ਕੇ ਕੋਈ ਕਾਰਵਾਈ ਨਹੀਂ ਕੀਤੀ?
ਅਜੇ ਤੱਕ ਤਾਂ ਆਈ ਨਹੀਂ ਜੀ। FRI ਕਰਾ ਕੇ ਆਏ ਆ, ਪਿੰਡ ਪੰਚਾਇਤ ਗਈ ਸੀ ਕੱਲ੍ਹ ਸਾਰੀ ਸਾਡੀ, ਪੁਲਿਸ ਨੂੰ ਦੱਸ ਕੇ ਆਏ ਆ ਸਾਰਾ ਵਾਕਿਆ, ਵੀਡੀਓ ਵਿਖਾ ਕੇ ਆਏ ਜੀ।
ਕਿੰਨੇ ਵਜੇ ਦੀ ਘਟਨਾ?
ਇਹ ਰਾਤ ਦੀ ਘਟਨਾ ਹੈਗੀ ਜੀ, 9:30 ਤੋਂ 10 ਵਜੇ ਕਰੀਬ, 10 ਕੁ ਵਜੇ ਦੀ ਘਟਨਾ।
ਹੁਣ ਕਾਰਵਾਈ ਦੀ ਮੰਗ?
ਹਾਂਜੀ, ਮੈਂ ਕਿਹਾ ਕੱਲ੍ਹ ਚਾਹੀਦੀ ਕਾਰਵਾਈ ਕਰਨੀ ਜੀ, ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਜਿਹੜੇ ਭੈਣ ਚੋ ਇੰਨੇ ਨੇ ਪਿਸਤੌਲ ਲਈ ਫਿਰਦੇ। ਪੁਲਿਸ ਆਪ ਨਾਲੇ ਮੈਨੂੰ ਤਾਂ ਲੱਗਦਾ ਮਹੀਨਾ ਲੈਂਦੀ ਆ, ਤਾਂ ਕਰਕੇ ਤਾਂ ਫੜਦੇ ਹੀ ਨਹੀਂ ਕਿਸੇ ਨੂੰ। ਦੋ ਦੋ ਪਿਸਤੌਲ ਆ ਸਾਰਿਆਂ ਕੋਲੇ, ਚਾਰ ਚਾਰ ਲਈ ਫਿਰਦੇ, ਘਰਾਂ 'ਚ ਹਥਿਆਰ ਵਾਧੂ ਹੈਗੇ ਇਹਨਾਂ ਦੇ।
ਕੀ ਨਾਮ ਕੀ ਤੁਹਾਡਾ?
ਇੱਕ ਮਹੀਨੇ ਪਹਿਲਾਂ। ਪਰਮਜੀਤ।
ਹਾਂਜੀ, ਕਿੱਥੋਂ ਰਹਿੰਦੇ ਤੁਸੀਂ?
ਅਸੀਂ ਇੱਥੋਂ ਦੇ ਰਹਿਣ ਵਾਲੇ ਹਾਂ।
ਤੇ ਕੀ ਦੇਖਿਆ ਜਦੋਂ?
ਇੱਥੇ ਗੋਲੀਆਂ ਚੱਲੀਆਂ ਦੇਖੀਆਂ, 30-40 ਜਣੇ ਸੀਗੇ।
ਕਿੰਨੀਆਂ ਗੋਲੀਆਂ ਚੱਲੀਆਂ?
ਵਾਧੂ ਗੋਲੀਆਂ ਚੱਲੀਆਂ, 30-40 ਗੋਲੀਆਂ ਉਹਨਾਂ ਚਲਾਈਆਂ।
ਕਿਸ ਤਰ੍ਹਾਂ ਆਏ?
ਪਤਾ ਹੀ ਨਹੀਂ ਲੱਗਾ, ਇਸ ਤਾਂ ਪੈਸ ਅਸੀਂ ਬਾਹਰ ਨਿਕਲੇ, ਅਸੀਂ ਇੱਧਰ ਆਣ ਕੇ ਵੇਖਿਆ ਵੀ ਕੀ ਹੋ ਗਿਆ, ਤੇ ਕਹਿੰਦੇ ਵੀ ਤੁਹਾਨੂੰ ਵੀ ਭੁੰਨ ਦੇਵਾਂਗੇ ਅਸੀਂ।
ਸੁੱਤੇ ਪਏ ਸੀ ਤੁਸੀਂ? ਸੁੱਤੇ ਪਏ ਸੀ?
ਹਾਂਜੀ, ਸੁੱਤੇ ਪਏ ਉੱਠੇ ਸੀ।
ਤੇ ਘਰ ਬੰਦ ਸੀ?
ਹਾਂਜੀ, ਬੰਦ ਸੀਗਾ।
ਕਿਤੇ ਗਏ?
ਹਾਂਜੀ, ਗੁੱਡੀਆ ਕੋਲੇ ਗਏ ਸੀ ਲੋਹੜੀ ਲੈ ਕੇ।
ਹਾਂ ਹਾਂ।
ਹਾਂਜੀ।
ਤੇ ਘਰ ਦੇ ਕੀ ਹੋਰ ਵੀ ਕੀਤਾ ਨੁਕਸਾਨ?
ਘਰ ਦਾ ਵਾਧੂ ਨੁਕਸਾਨ ਤੁਹਾਡੇ ਸਾਹਮਣੇ ਹੀ ਆ।
ਕੀ ਕੁਛ ਕੀਤਾ ਹੈ?
ਆਵੇ ਕੋਈ ਛੱਡਿਆ ਹੀ ਨਹੀਂ, ਨਾ ਕੋਈ ਕੌਲੀ ਨਾ ਕੋਈ ਗਲਾਸ, ਸਾਰੀ ਤੋੜ ਭੰਨ ਕਰਤੀ।
ਹੁਣ ਪੁਲਿਸ ਕੀ ਮੰਗ ਕਰਦੀ?
ਪੁਲਿਸ ਇਨਸਾਫ ਹੀ ਆ ਮੰਗਦੇ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ ਇਨਸਾਫ ਹੀ ਮੰਗਦੇ। ਹਾਂਜੀ।
ਕੀ ਨਾਮ ਤੁਹਾਡਾ ਜੀ?
ਗੁਰਬਚਨ ਸਿੰਘ ਜੀ।
ਸਰਪੰਚ ਜੀ?
ਨਹੀਂ ਜੀ, ਸਾਬਕਾ ਸਰਪੰਚ ਹੀ ਲੈ ਕੇ ਲੜਾਂਗੇ, ਸਰਪੰਚ ਹੀ ਲੜਾਂਗੇ ਐਤਕੀ।
ਹਾਂ ਹਾਂ।
ਸਰਪੰਚ ਦਾ ਹੀ ਕੰਮ ਕਰੀਦਾ ਵੈਸੇ ਤਾਂ।
ਕਿਹੜੇ ਪਿੰਡ?
ਪਿੰਡ ਉੱਲਾ ਕੇ ਆਪਣਾ ਜੀ, ਕੁੰਡੇ ਉੱਲਾ ਕੇ।
ਤੇ ਇਹ ਕੀ ਹੋਇਆ
ਇਹ ਵੀਰ ਜੀ ਕੋਈ ਰਾਤ ਅਣਪਛਾਤੇ ਬੰਦੇ ਹੈ, ਰਾਤ ਨੂੰ 10:30 10:45 ਵਜੇ ਕਰੀਬ 30-35 ਬੰਦੇ ਆ। ਘਰ ਨੂੰ ਤਾਲਾ ਲੱਗਿਆ ਸੀ। ਹੁਣ ਪਤਾ ਨਹੀਂ ਕਿ ਪੁਰਾਣੀ ਰੰਜਿਸ਼ ਦੀ, ਪਹਿਲਾਂ 6 ਮਹੀਨੇ ਸਾਡੇ ਪਹਿਲਾਂ ਗੋਲੀ ਚੱਲੀ ਪਿੰਡ ਦੇ ਵਿੱਚ, ਉਦੋਂ ਵੀ ਅਸੀਂ ਕੋਈ ਸਿਰਾ ਨਹੀਂ ਚੱਕਿਆ, ਪਿੰਡ ਨੇ ਉਦਮ ਨਹੀਂ ਕੀਤਾ। ਚਲੋ ਕੋਈ ਗੱਲ ਨਹੀਂ, ਉਹਦੀ ਆਪਸੀ ਰੰਜਿਸ਼ 'ਚ ਕੋਈ ਚੱਕਰ ਨਹੀਂ। ਇਹ ਦੁਬਾਰਾ ਫਿਰ ਉਸੇ ਤਰ੍ਹਾਂ ਹੀ ਘਰ ਆਏ ਆ, ਪੂਰੇ ਘਰ ਦਾ ਨੁਕਸਾਨ ਕਰ ਗਏ ਆ। ਜੇ ਕੋਈ ਘਰ ਜੀਅ ਦਾ ਘਰ ਜੀਅ ਮਾਰ ਜਾਣਾ ਸੀ ਨਾ। 25-30 ਫਾਇਰ ਕੀਤੇ ਘਰ ਨਾ ਆ, ਬੱਚੇ ਚੱਕ ਕੇ ਲੈ ਗਏ ਘਰ। ਤੁਸੀਂ ਤੁਹਾਨੂੰ ਸਾਰਾ ਵਿਖਾਉਂਦੇ ਨੇ ਜਿਹੜੇ ਮਿਲੇ ਇੱਕ ਦੋ ਪਏ ਆ, ਬਾਕੀ ਉਸ ਤੋਂ ਬਾਅਦ ਘਰ ਖੁੱਲ੍ਹਾ ਸੀ, ਬੱਚੇ ਬੁੱਚੇ ਲੈ ਗਏ ਚੱਕ ਕੇ। ਸਾਡੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਵੀ ਸਾਨੂੰ ਬਣਦਾ ਇਨਸਾਫ ਦਿੱਤਾ ਜਾਵੇ ਤੇ ਸਾਡੇ ਪਿੰਡ ਦਾ ਬਚਾਅ ਕੀਤਾ ਜਾਵੇ।
ਘਰ ਬੰਦ ਸੀਗਾ?
ਘਰ ਬੰਦ ਸੀਗਾ ਜੀ।
ਘਰ ਬੰਦ।
ਨੂੰ ਨਿਸ਼ਾਨਾ ਬਣਾਇਆ?
ਨਿਸ਼ਾਨਾ ਬਣਾਇਆ ਗਿਆ ਜੀ ਘਰ ਬੰਦ ਨੂੰ ਜੀ।
ਤੇ ਹੋਰ ਕੀ ਤੋੜ ਭੰਨ?
ਦੇਖੋ, ਤੁਹਾਡੇ ਸਾਹਮਣੇ ਕੋਈ ਚੀਜ਼ ਛੱਡੀ ਨਹੀਂ ਘਰ ਦੇ ਵਿੱਚ ਜੀ। ਇਹ ਸਾਰਾ ਕਿਸ਼ਤਾਂ ਤੇ ਸਮਾਨ ਲੈ ਕੇ ਗਰੀਬਾਂ ਘਰਾਂ ਨੇ ਬਣਾਇਆ, ਕੋਈ ਜਾਇਦਾਦ ਦੇ ਮਾਲਕ ਤਾਂ ਹੈ ਨਹੀਂ ਗੇ।
ਪੁਰਾਣੀ ਰੰਜਿਸ਼ ਸੀ?
ਅੱਜ ਕਿ ਪੁਰਾਣੀ ਵਿੱਚ ਮੁੰਡਿਆਂ ਦੇ ਆਪਸ ਵਿੱਚ ਰੰਜਿਸ਼ ਆਪਣੀ ਬਾਹਰ ਕੱਢਣ, ਘਰ ਜੇ ਘਰ ਕਰ ਲੈਂਦੇ ਤਾਂ ਸਾਰਾ ਚ ਪਰਿਵਾਰ ਮਾਰ ਦੇਣਾ ਇਹਨਾਂ ਨੇ।
ਹੁਣ ਪੁਲਿਸ ਵੱਲੋਂ ਕੋਈ ਕਾਰਵਾਈ?
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋ ਰਹੀ। ਦਰਖਾਸਤ ਦੇ ਕੇ ਕੋਈ ਪਹੁੰਚੇ ਨਹੀਂ, ਕਿਸੇ ਨੇ ਸੁਣਿਆ ਹੀ ਨਹੀਂਗਾ। ਸਾਡੇ ਪ੍ਰਸ਼ਾਸਨ ਨੂੰ ਇਹੀ ਮੰਗ ਵੀ ਸਾਡੇ ਪਿੰਡ ਦੇ ਇਨਸਾਫ ਕੀਤਾ ਜਾਵੇ। ਇਹ ਸਾਡੇ ਪਿੰਡ 'ਚ ਬਾਰ-ਬਾਰ ਇਹ ਵਾਰਦਾਤਾਂ ਕਿਉਂ ਹੁੰਦੀਆਂ ਨੇ? ਇਹ ਸਾਰਾ ਮਜ਼੍ਹਬੀ ਸਿੱਖ ਵਾਲਮੀਕੀ ਤਬਕਾ ਬੈਠਾ ਇੱਥੇ, ਕੋਈ ਬੰਦਾ ਸਾਡੀ ਗੱਲ ਸੁਣ ਕੇ ਖੁਸ਼ ਹੀ ਨਹੀਂਗਾ।
ਪੁਲਿਸ ਦੀ ਵੀ ਕੋਈ ਢਿੱਲੀ ਕਾਰਗੁਜ਼ਾਰੀ ਦੇਖੀ?
ਪੁਲਿਸ ਦੀ ਢਿੱਲ, ਪੂਰੀ ਢਿੱਲ ਜੀ। ਪਰ ਕੱਲ੍ਹ ਦਰਖਾਸਤ ਦਿੱਤੀ 5 ਸਵੇਰੇ ਜਾ ਕੇ 10 ਵਜੇ, ਉਸ ਤੋਂ ਬਾਅਦ ਕੱਲ੍ਹ ਪੂਰਾ ਦਿਨ ਗਿਆ, ਚਲ ਅੱਜ ਵੇਖੋ 12 1 ਵਜੇ ਚੱਲਿਆ, ਕੋਈ ਪਹੁੰਚਿਆ ਹੀ ਨਹੀਂਗਾ।
ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਜ਼ਰੂਰ।
ਚੱਲ ਰਹੀ ਆ।
ਨਹੀਂ, ਇਹਨਾਂ ਦੇ ਘਰੇ ਜਿਹੜੀ ਭੰਨ ਤੋੜ ਵੀ ਹੋਈ ਦੇਖੀ ਤੁਸੀਂ ਆ ਕੇ, ਕੀ
ਹਾਂ, ਦੇਖੋ, ਭੰਨਤੋੜ ਜ਼ਰੂਰ ਹੋਈ ਆ, ਇਹ ਤਾਂ ਸਾਫ਼ ਗੱਲ ਹੈਗੀ ਆ।
ਪੁਰਾਣੀ
ਪਰ ਇਹ ਜਦ ਇਹਦਾ ਮੁੰਡਾ ਜਿਹੜਾ ਜਿਹਨਾਂ ਨੇ ਇਹਦੀ ਲਾਗ ਡਾਟ ਹੈਗੀ ਆ, ਉਹ ਜਦ ਤੱਕ ਸਾਨੂੰ ਸਾਹਮਣੇ ਨਹੀਂ ਆਉਂਦਾ, ਉਦੋਂ ਤੱਕ ਕੁਝ ਬੰਦੇ ਬਾਰੇ ਨਹੀਂ ਕਹਿ ਸਕਦੇ।
ਜਿਹੜੀ ਪੁਰਾਣੀ ਰੰਜਿਸ਼
ਪੜਤਾਲ ਚੱਲ ਰਹੀ ਆ, ਤਫਤੀਸ਼ ਕਰਨ ਤੋਂ ਬਾਅਦ ਜਦ ਮਾਮਲਾ ਸਾਹਮਣੇ ਆਏਗਾ, ਤੁਹਾਨੂੰ ਦੱਸ ਦਿੱਤਾ ਜਾਏਗਾ।
ਪਰਿਵਾਰ ਗੋਲੀਆਂ ਦੇ ਵੀ ਆਰੋਪ ਲਗਾ ਰਹੇ ਨੇ, ਉਹ ਜਿਹੜੀ ਗੋਲੀਆਂ ਦੇ ਵੀ ਆਰੋਪ ਲਗਾ ਰਹੇ ਨੇ ਪਰਿਵਾਰ ਦੇ ਜਿਹੜੇ ਗੋਲੀਆਂ ਦੇ ਵੀ ਆਰੋਪ ਲਗਾ ਰਹੇ ਨੇ ਪਰਿਵਾਰ।
ਹਾਂ, ਕਿਵੇਂ? ਗੋਲੀਆਂ ਭਾਜੀ, ਜਿਹੜੀ ਗੋਲੀਆਂ ਨੇ, ਇਹ ਫੋਰੈਂਸਿਕ ਸਾਇੰਸ ਲੈਬੋਰਟਰੀ ਭੇਜਾਂਗੇ, ਉਹ ਦੱਸੇਗਾ ਗੋਲੀਆਂ ਫਰੈਸ਼ ਚੱਲੀਆਂ ਜਾਂ ਬਾਅਦ 'ਚ ਚੱਲੀਆਂ।
ਅਗਲੀ ਕਾਰਵਾਈ ਕੀਤੀ ਜਾ ਰਹੀ ਹੈ?
ਅਗਲੀ ਗੱਲ ਕੀਤੀ ਜਾ ਰਹੀ ਹੈ। ਫਿਰ ਜਾ ਅਸੀਂ ਮੁਹੱਲੇ ਸਾਰੇ ਪਤਾ ਕੀਤਾ, ਇੱਕ ਦੋ ਬੰਦੇ ਇਲਾਵਾ ਹੋਰ ਕੋਈ ਨਹੀਂ ਦੱਸ ਰਿਹਾ। ਠੀਕ ਹੈ ਜੀ, ਬਾਕੀ ਅਸੀਂ ਆਪਣੇ ਪੜਤਾਲ ਤੇ ਪੜਤਾਲ ਕਰ ਰਹੇ ਹਾਂ ਤੇ ਜੋ ਪੜਤਾਲ ਸਾਹਮਣੇ ਆਏਗੀ, ਉਹਦੇ ਮੁਤਾਬਕ ਕਾਰਵਾਈ ਕਰਾਂਗੇ। ਫਿਰ ਜਾ ਅਸੀਂ ਕਾਰਵਾਈ ਕਰਨ ਜਾ ਰਹੇ ਹਾਂ। ਠੀਕ ਹੈ ਜੀ।
ਕੀ ਨਾਮ ਤੁਹਾਡਾ?
ਅਮਰੀਕ ਸਿੰਘ ਜੀ।
ਅਮਰੀਕ ਸਿੰਘ, ਕਿੱਥੇ ਰਹਿੰਦੇ ਹੋ?
ਹਾਂ, ਇਹੀ ਪਿੰਡ ਹੈ ਮੇਰਾ ਜੀ, ਇਹੀ ਘਰ ਹੈ, ਕੁੰਡੇ ਪਿੰਡ ਜੀ।
ਕਿਹੜਾ ਪਿੰਡ? ਹਾਂਜੀ, ਕੀ ਹੋਇਆ ਜਿਹੜਾ?
ਹਾਂ ਜੀ, ਆਮ ਜਿਹੜੇ ਕਾਂਡ ਹੋਇਆ ਜੀ, ਮੈਂ ਗਿਆ ਸੀ ਗੁੱਡੀਆਂ ਨੂੰ ਲੋਹੜੀ ਦੇਣ ਜੀ, ਤੇ ਬਾਅਦ ਚ ਸਾਨੂੰ ਪਿੰਡ ਵਾਲੇ ਬਾਅਦ ਚ ਦੱਸਿਆ ਵੀ ਮੇਰੀ ਭੰਨ ਤੋੜ ਸਾਰਾ ਕੁਝ ਕਰ ਗਿਆ ਜੀ। ਫਿਰ ਮੈਂ ਕੱਲ੍ਹ ਆਇਆ ਸੀ, ਕੱਲ੍ਹ ਫਿਰ ਮੈਂ ਮੰਗ ਕੀਤੀ ਪੁਲਿਸ ਨੂੰ, ਮੈਂ ਜੀ ਮੇਰੇ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ ਜੀ, ਮੈਨੂੰ ਨਾ ਹੱਕ ਜਿਹੜਾ ਮੇਰਾ ਬਣਦਾ ਮੈਨੂੰ ਦਿੱਤਾ ਜਾਣਾ, ਇਨਸਾਫ ਦੇਣਾ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ ਸਾਨੂੰ ਭਾਈ।
ਤੇ ਹੁਣ ਜਿਹੜੀ ਇਹ ਗੋਲੀਆਂ ਵੀ ਚੱਲੀਆਂ, ਭੰਨ ਤੋੜ ਵੀ ਕੀਤੀ ਗਈ, ਕਿੰਨੇ ਕੁ ਫਾਇਰ ਕੀਤੇ ਨੇ?
ਹਾਂਜੀ ਹਾਂਜੀ ਹਾਂਜੀ।
ਘਰ ਦੇ ਬੰਦ ਪਏ ਸੀ?
ਫੈਰ ਹੁਣ ਮੈਂ ਤਾਂ ਘਰੇ ਨਹੀਂ ਹੈਗਾ ਜੀ, ਆਮ ਆਪਣੇ ਘਰ ਆਂਢ ਗੁਆਂਢ ਕਹਿੰਦਾ ਜੀ ਬਹੁਤ ਫਾਇਰਿੰਗ ਹੋਈ ਜੀ।
ਆਂਢੀ ਗੁਆਂਢੀ ਦੱਸਦੇ ਆ 35 40 ਹੋਏ ਆ, 40-50
ਕੀ ਮਿਲੇ ਨੇ ਅੰਦਰੋਂ? ਜਿਹੜੇ ਅੰਦਰੋਂ ਕੀ ਮਿਲੇ ਨੇ ਤੁਹਾਡੇ ਕੋਲ
ਹਾਂਜੀ, ਕਿਵੇਂ?
ਕਾਰਤੂਸ ਮਿਲੇ ਜੀ।
ਜਿਹੜੇ ਗੋਲੀਆਂ?
ਦੋ ਕਾਰਤੂਸ ਜੀ ਮੈਨੂੰ ਤਾਂ ਲੱਭੇ ਜੀ,
ਹਾਂਜੀ।
ਹਾਂ,
ਬਾਕੀ ਅੰਦਰ ਭੱਜ ਟੁੱਟ ਹੋਈ, ਹੋ ਸਕਦਾ ਹੋਰ ਵੀ ਕੋਈ ਬਰਾਮਦ ਹੋ ਹੀ ਜਾਣ।
ਬੰਦ ਪਏ ਘਰ ਦੇ?
ਹਾਂ ਹਾਂ, ਬੰਦ ਪਿਆ ਸੀ ਘਰ ਜੀ, ਬੰਦ ਤਾਲਾ ਤੋੜ ਤੇ ਅੰਦਰ ਵੜੇ ਜੀ, ਮੇਰਾ ਸਭ ਨੁਕਸਾਨ ਕੀਤਾ।
ਕੀ ਰੰਜਿਸ਼ ਪੁਰਾਣੀ ਕੋਈ?
ਕੋਈ ਰੰਜਿਸ਼ ਪੁਰਾਣੀ ਸੀ, 6 ਮਹੀਨੇ ਤੋਂ ਪਹਿਲਾਂ ਸਗੋਂ ਗੋਲੀਆਂ ਚਲਾ ਕੇ ਗਏ ਸੀ ਸਾਡੇ ਪਿੰਡ ਜੀ, ਉਦੋਂ ਵੀ ਮੇਰਾ ਬੱਚਾ ਮਸਾਂ ਬਚਿਆ ਸੀ ਜੀ।
ਹਾਂ,
ਤੇ ਹੁਣ ਇਹੀ ਫੇਰ ਉਹ ਆ ਗਏ ਨੇ, ਫੇਰ ਗਏ, ਇਹੀ ਰੰਜਿਸ਼ ਹੋ ਗਈ ਹੈ।
ਕਾਰਵਾਈ ਦੀ ਹੁਣ
ਕਾਰਵਾਈ ਮੈਨੂੰ ਮੰਗ ਪੂਰੀ, ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਪੁਲਿਸ ਵੱਲੋਂ ਅਜੇ ਤੱਕ ਕਾਰਵਾਈ ਨਹੀਂ ਕੀਤੀ ਗਈ ਆ ਕੇ?
ਕੀਤੀ ਜੀ, ਕਾਰਵਾਈ ਕੀਤੀ, MRI ਸਾਰੇ ਉਹ ਆਪਣਾ ਦਰਖਾਸਤ ਲਿਖਵਾਤੇ ਆ ਜੀ। ਗੱਲ ਹੋਈ ਸੀ, ਕਹਿੰਦੇ ਜੀ ਅਸੀਂ ਆ ਤੇ ਮੌਕਾ ਦੇਖ ਲਈਏ।
ਅਜੇ ਕਾਰਵਾਈ ਨਹੀਂ ਹੋਈ।
ਕਾਰਵਾਈ ਨਹੀਂ ਹਾਲੇ ਜੀ।
ਮੰਗ ਹੁਣ ਇਨਸਾਫ਼।
ਹਾਂ, ਇਨਸਾਫ ਚਾਹੀਦਾ ਮੈਨੂੰ।